ਆਹਨੇ ਮਾਰਿਆ ਇਹ ਕੌਣ ਮੱਤੇ ਤੋਂ ਜਵਾਬ ਦਿਓ ਮੈਂ ਤਾਂ ਕਹਿੰਦਾ ਪੱਪਾ ਮਾਰਿਆ ਹੀ ਨਹੀਂ ਆ ਤੁਹਾਡੀ ਸਰਕਾਰ ਨੇ ਸਾਡਾ 750 ਕਿਸਾਨ ਕਿਉਂ ਮਾਰਿਆ ਜੀ ਸਾਨੂੰ ਜਵਾਬ ਦਿਓ ਦੇਖੋ ਸਰਕਾਰ ਕੋਈ ਬੰਦਾ ਵੀ ਕਿਸੇ ਨੂੰ ਮਾਰਸਾ ਕਰ ਕੇ ਕਿਹਨ ਮਾਰਿਆ ਜੀ ਪਾਕਿਸਤਾਨ ਚੋ ਆ ਕੇ ਮਾਰਗਾ ਨਹੀਂ ਨਹੀਂ ਕਿਸੇ ਨੇ ਮਾਰਿਆ ਹੁਣ ਛੋਪ ਕਰਨ ਮਾਰਿਆ ਜੀ ਹੁਣ ਉਹ ਵੀ ਪਾਕਿਸਤਾਨ ਚੋ ਮਾਰਗਾ ਉਹਦਾ ਕੇਸ ਹੈ ਕਿਸ ਗਏ ਦਾ ਬਣਿਆ ਕੋਈ ਨਹੀਂ ਇੱਧਰ ਕੋਰਟ ਨਹੀਂ ਮਿਲਦਾ ਅਜੇ ਤੱਕ ਰੋਟ ਨਹੀਂ ਲਖੀਰ ਪੁਰਜੀਪੁਰ ਫੀਲ ਦਾ ਕੀ ਹੋਇਆ ਕੋਰਟ ਦਾ ਫੈਸਲਾ भाई चल चोल ਸਾਨੂੰ ਉੱਥੇ ਆਲਾ ਨਹੀਂ ਦਿੰਦੇ ਤਾਂ ਅਸੀਂ ਤੁਹਾਡੇ ਕੋਲ ਟਾਂਗਾ ਮੰਗਦੇ ਕਮੈਂਟ ਮੈਨੂੰ ਆਜਾ ਲੋ ਸਾਨੂੰ ਉੱਥੇ ਹੀ ਸਾਧ ਲੈਣੇ ਆ ਵੀ ਤਾਂ ਆਉਂਦੇ ਸੀ ਪ੍ਰਸ਼ਾਸਨ ਨਹੀਂ ਜਾਣ ਦਿੰਦਾ ਗੱਲ ਕਰਨੀ ਆ ਆਪਾਂ ਨਾਲ ਕਰੋ ਹਾਂ ਕਰੋ ਜੀ ਮੀਤਾ ਜੀ ਦੱਸੋ ਆਜਾਓ ਭਾਜੀ ਇੱਕ ਮਿੰਟ ਤੁਹਾਨੂੰ ਹਾਂ ਜੀ ਇਦਾਂ ਆ ਜੀ ਵੀ ਜਿਹੜੇ ਪਹਿਲੀ ਗੱਲ ਤੇ ਇੱਕ ਇੱਕ ਬੰਦਾ ਬੋਲੂਗਾ ਜਿਹੜਾ ਵੀ ਪਛਣ ਕਰਨੇ ਇੱਕ ਕਰੋ ਥੋੜਾ ਪਿੱਛੇ ਹੋ ਜਾਓ ਮਾੜਾ सरकार मुदाबाद बीजेपी सरकार भूदाबाद बीजेपी सरकार मुर्दाबाद मुर्दाबाद मोदी सरकार वृद्धाबाद ਤੇ ਅਸੀਂ ਸਾਰੇ ਇੱਥੇ ਉੰਗਰਦਾਰ ਇਕੱਠੇ ਹੋਏ ਆ ਜੀ ਸਾਨੂੰ ਅੱਜ ਪਤਾ ਲੱਗਾ ਸੀ ਕਿ ਬੀਜੇਪੀ ਦੇ ਕੈਂਡੀਡੇਟ ਅੱਜ ਸ਼ਾਮ 84 ਦੇ ਵਿੱਚ ਆ ਰਹੇ ਆ ਤੇ ਇਸ ਕਰਕੇ ਅਸੀਂ ਕਿਸਾਨ ਵੀਰ ਇੱਥੇ ਇਕੱਠੇ ਹੋਏ ਆ ਅਸੀਂ ਕੁਝ ਸਾਡੇ 10 ਸਵਾਲ ਸੀਗੇ ਉਹ ਕਰਨੇ ਚਾਹੁੰਦੇ ਸੀ ਪਰ ਪ੍ਰਸ਼ਾਸਨ ਸਾਨੂੰ ਗਾ ਨਹੀਂ ਜਾਣ ਦੇ ਦੇਣ ਰਿਹਾ ਸਾਡੇ ਕੁਝ ਸਵਾਲ ਸੀਗੇ ਕਿ ਸਾਡਾ ਜਿਹੜਾ 700 ਕਿਸਾਨ ਜਿਹੜੇ ਕੀਤਾ ਸਾਡਾ 800 ਟਰੈਕਟਰ ਤੋੜਿਆ ਦਿੱਲੀ ਦੀ ਰਾਜਧਾਨੀ ਦੇ ਵਿੱਚ ਜਾਣ ਤੋਂ ਬੜ ਬੜੇ ਸੁਵੇ ਲਾਇਓ ਆ ਸਾਡਾ ਨੌਜਵਾਨ ਸ਼ਹੀਦ ਕੀਤਾ ਇਦਾਂ ਦੇ ਸਾਡੇ ਕਈ ਸਵਾਲ ਸੀਗੇ ਪਰ ਸਾਨੂੰ ਪ੍ਰਸ਼ਾਸਨ ਅੱਗੇ ਨਹੀਂ ਦੇਣ ਜਾ ਰਿਹਾ ਇਸ ਕਰਕੇ ਅਸੀਂ ਇੱਥੇ ਖੜ ਕੇ ਉਹਨਾਂ ਦੀ ਢੀਕ ਵੀ ਕਰਦੇ ਆ ਤੇ ਵਿਰੋਧਤਾ ਵੀ ਕਰ ਰਹੇ ਆ ਵੀ ਐ ਜੀ ਐਨ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ ਏਵਰੀਥਿੰਗ ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਓਨਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥੇ